ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੇ ਮਾਤਾ, ਛੋਟੇ ਬੱਚੇ, ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਗੱਲ ਆਪਾਂ ਕਰਾਂਗੇ ਅੱਜ ਨਵੰਬਰ ਚ ਚੱਲਦੇ ਪਏ ਆ, ਨਵੰਬਰ ਚੁਰਾਸੀ 'ਚ ਤੁਹਾਨੂੰ ਪਤਾ ਸਾਡੀ ਕੌਮ ਨਾਲ ਉਹ ਕੁਛ ਹੋਇਆ, ਉਹ ਜ਼ਖਮ ਦਿੱਤਾ ਹੋਇਆ ਜਿਹੜਾ ਹਜੇ ਤੱਕ ਜੋ ਨਸੂਰ ਬਣ ਚੁੱਕਿਆ, ਪਰ ਉਹਦਾ ਹੱਲ ਕੋਈ ਨਹੀਂ ਹੋਇਆ ਹਜੇ ਤੱਕ। ਬੜੇ ਲੀਡਰ ਆਏ, ਬੜੇ ਗੱਲਾਂ ਛੱਡੀਆਂ ਜੀ ਉਹਨਾਂ ਨੇ, ਐਂ ਕਰ ਦਾਂਗੇ ਜੀ, ਇਉਂ ਕਰ ਦਾਂਗੇ, ਪਰ ਉਹਨਾਂ ਤੋਂ ਹਜੇ ਤੱਕ ਕੋਈ ਹੱਲ ਕੱਢ ਨਹੀਂ ਹੋਇਆ। ਮੇਰੀ ਮੈਂ ਬਸ ਇੱਕ ਗੱਲ ਇਹ ਕਹਿਣਾ ਚਾਹੁੰਦਾ ਵੀ ਜਦੋਂ ਇਹ ਕਤਲੇਆਮ ਹੋਇਆ, ਜਿਹਨੂੰ ਇਹ ਜੈਨੋਸਾਈਡ ਹੋਇਆ ਹੈ ਨਾ, ਜਿਹਨੂੰ ਇਹ ਦੰਗੇ ਕਹਿੰਦੇ ਨੇ ਜਾਅਲੀ, ਦੰਗੇ ਤਾਂ ਹੋਏ ਨਹੀਂ। ਜਦੋਂ ਕਿ ਦੰਗੇ ਤਾਂ ਉਹ ਹੁੰਦੇ ਆ ਨਾ ਵੀ ਦੋਨੇ ਪਾਸਿਓਂ ਜਦੋਂ ਆਪਾਂ ਲੜੀਏ, ਅੱਧੇ ਕੁ ਉਹਨਾਂ ਦੇ ਵੀ ਬੰਦੇ ਮਰਨ, ਸਾਡਾ ਬੰਦਾ ਮਰ ਗਿਆ, ਚਾਲੀ ਹਜ਼ਾਰ ਉਹਨਾਂ ਦਾ ਮਰਿਆ, ਕੁਛ ਵੀ ਨਹੀਂ। ਇਹ ਕਿਹੜੇ ਇਹ ਕਿਹੜੇ ਹਿਸਾਬ ਦੇ ਦੰਗੇ ਹੋਏ ਵੀ? ਟ੍ਰੇਨ 'ਚੋਂ ਲਾਹ ਕੇ ਫੌਜੀ ਮਾਰਤੇ ਸੱਠ, ਸਿਰਫ ਸਰਦਾਰ ਪੱਗ ਵਾਲੇ ਦੇਖ ਕੇ ਥੱਲੇ ਲਾਹ ਕੇ ਅੱਗ ਲਾ ਤੀ। ਇਹ ਕਿਹੜੇ ਦੰਗੇ ਹੋਏ ਬਈ? ਅਤੇ ਦੂਜੀ ਗੱਲ, ਜਿਹੜੀ ਗੱਲ ਮੈਂ ਅਸਲੀ ਕਰਨ ਲੱਗਾ, ਰਾਜੀਵ ਨੇ ਜਦੋਂ ਇਹ ਗੱਲ ਕਹੀ ਸੀ ਵੀ ਰਾਜੀਵ ਗਾਂਧੀ ਨੇ, ਇੰਦਰਾ ਪਾਪਣ ਦੇ ਮੁੰਡੇ ਨੇ, ਵੀ ਹਾਂ ਵੀ ਮੈਂ ਜਦੋਂ ਕੋਈ ਬੜਾ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਹੁੰਦੀ ਆ, ਅਤੇ ਉਹ ਅਮਿਤਾਭ ਬੱਚਨ ਨੇ ਕਿਹਾ ਸੀ ਖੂਨ ਕੇ ਖੂਨ ਕਾ ਬਦਲਾ ਖੂਨ, ਖੂਨ ਕੇ ਛੀਂਟੇ ਕਹਿੰਦਾ ਉਨਕੇ ਵੀ ਜਾਏਂਗੇ, ਉਨ ਸਰਦਾਰੋਂ ਕੇ ਵੀ ਜਾਏਂਗੇ, ਹੈ ਨਾ। ਅਤੇ ਸਰਦਾਰ ਬੰਦੇ ਦੇ ਗਲ 'ਚ ਟਾਇਰ ਪਾ ਕੇ ਉਹ ਕਹਿੰਦੇ ਹੁੰਦੇ ਸੀ, ਦੇਖੋ ਜੀ ਸਿੱਕੜਾ ਨਾਚ ਰਹਾ ਹੈ, ਦੇਖੋ ਜੀ ਸਿੱਕੜਾ ਨਾਚ ਰਹਾ ਹੈ, ਕਿਉਂਕਿ ਉਹ ਗਲ ਟਾਇਰ ਪਾਇਆ ਹੁੰਦਾ ਸੀ ਜਦੋਂ ਉਹਦੇ ਗਲ 'ਚ ਤੋਂ ਤੜਫਦਾ ਹੁੰਦਾ ਸੀ। ਇਹ ਇੱਕ ਉਹ ਤਰਾਸਦੀ ਆਪਾਂ ਜਿਹੜੀ ਆਪਣੀ ਆਉਣ ਵਾਲੀ ਕੌਮ ਨੂੰ ਅਸੀਂ ਸਮ ਦੱਸ ਨਹੀਂ ਸਕੇ ਹਜੇ ਤੱਕ ਚੰਗੀ ਤਰ੍ਹਾਂ। ਲੋਕ ਕਹਿ ਤਾਂ ਦਿੰਦੇ ਆ ਵੀ ਹਾਂ ਵੀ ਆਹ ਭਾਈ ਉੱਧਰ ਚਲੇ ਗਏ, ਗਾਣੇ ਗਾਈ ਜਾਂਦੇ ਨੇ, ਉਹ ਡੀ ਜੇ ਲਾਇਆ ਉਹਨਾਂ ਦਾ ਫਲਾਣਾ। ਗੱਲ ਇਹ ਆ ਵੀ ਅਗਲਿਆਂ ਕੋਲ ਪੂਰਾ ਸਿਸਟਮ ਆ, ਉਹਨਾਂ ਨੇ ਪੂਰਾ ਬਿਰਤਾਂਤ ਸਿਰਜਿਆ ਹੋਇਆ ਉਸ ਤਰੀਕੇ ਦਾ। ਉਹ ਕੋਈ ਜਗ੍ਹਾ ਕੋਈ ਲੂਪ ਹੋ ਕਹਿੰਦੇ ਨਹੀਂ ਹੁੰਦੇ ਵੀ ਲੂਪ ਹੋਲ ਜਿੱਥੇ ਹੁੰਦਾ ਵੀ ਕੋਈ ਛੱਡਦੇ ਨਹੀਂ ਹੈਗੇ ਉਹ ਕਿਤੇ ਵੀ, ਉਹ ਹਰ ਜਗ੍ਹਾ ਖਤਮ। ਮਾੜੀ ਜਿਹੀ ਵੀ ਕੋਈ ਚੀਜ਼ ਹੁੰਦੀ ਆ, ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਨੇ ਜਦੀ ਸਿੱਖਾਂ ਦੇ ਖਿਲਾਫ। ਅਤੇ ਜਿਹੜੀ ਚੀਜ਼ ਨਾਲ ਉਹਨਾਂ ਨੂੰ ਲੱਗੇ ਵੀ ਸਿੱਖਾਂ ਦੇ ਢਾਹ ਲੱਗੂਗੀ, ਸਿੱਖਾਂ ਦੀਆਂ ਸਿਧਾਂਤਾਂ ਨੂੰ ਢਾਹ ਲੱਗੂਗੀ, ਚੱਲ ਉਹ ਤਾਂ ਖੈਰ ਉਹਨਾਂ ਦਾ ਸੁਪਨਾ ਕਦੇ ਲੱਗਣੀ ਨਹੀਂ, ਉਹ ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣੇ ਮੂਸੇ ਵਾਲੇ ਵਾਂਗੂ। ਯਾਨੀ ਥੋੜ੍ਹਾ ਜਿਹਾ ਤਾਂ ਹੁੰਦਾ ਨਾ ਵੀ ਮਤਲਬ ਜਿਵੇਂ ਬੰਦਿਆਂ ਨੂੰ ਕਈ ਵਾਰੀ ਅਣਜਾਣਪੁਣੇ 'ਚ ਹੀ ਉਹਨਾਂ ਨੂੰ ਉਹ ਚੀਜ਼ਾਂ ਸਮਝ ਦੱਸੀਆਂ ਹੀ ਨਹੀਂ ਗਈਆਂ ਕਈ ਵਾਰੀ ਨੌਜਵਾਨਾਂ ਮੁੰਡਿਆਂ ਨੂੰ, ਕੁੜੀਆਂ ਨੂੰ। ਮੇ ਮੇਰੇ ਨਾਲ ਖੁਦ ਇੱਦਾਂ ਹੋਇਆ ਹੋਇਆ, ਕਿਉਂਕਿ ਮੇਰੀ ਬੜੀ ਸਿਸਟਰ ਸੀ, ਉਹ ਘਰੇ ਵਰਤ ਰੱਖਦੀ ਹੁੰਦੀ ਸੀ ਅਤੇ ਪਤਾ ਹੀ ਨਹੀਂ ਸੀ। ਜਦ ਪਤਾ ਹੀ ਨਹੀਂ ਆਪਾਂ ਨੂੰ, ਆਪਾਂ ਕੀ ਕਰੀਏ, ਕਿਹਦੇ ਨਾਲ ਵੀ ਅਸੀਂ ਕੌਣ ਆ, ਸਾਡੇ ਨਾਲ ਹੋਇਆ ਕੀ ਆ, ਅਸੀਂ ਅਗਲਿਆਂ ਨੇ ਸਾਨੂੰ ਕਿੱਥੇ ਰੱਖਿਆ ਹੋਇਆ। ਇਹ ਚੀਜ਼ਾਂ ਬਹੁਤ ਹੀ ਸਹਿਜਤਾ ਦੇ ਨਾਲ, ਗਹਿਰਾਈ ਦੇ ਨਾਲ, ਦਿਮਾਗ ਲਾ ਕੇ, ਪੂਰਾ ਐਨ ਟੈਨਸ਼ਨ ਲੋਡ ਪਾ ਕੇ ਸਮਝਣ ਵਾਲੀਆਂ ਨੇ। ਇਹ ਹਰ ਕੋਈ ਬੰਦਾ ਇਸ ਚੀਜ਼ ਦਾ ਹੱਲ ਨਹੀਂ ਕੱਢ ਸਕਦਾ, ਹਰ ਕੋਈ ਇਹ ਚੀਜ਼ ਦਾ। ਅਸੀਂ ਅੱਜ ਮਾਰ ਕਿੱਥੇ ਖਾ ਰਹੇ ਹਾਂ? ਸਾਡੇ ਕੋਲ ਲੀਡਰ ਨਹੀਂ। ਦੁਸ਼ਮਣ ਨੂੰ ਪਤਾ ਸਾਡੀ ਤਾਕਤ ਦਾ, ਉਹ ਲੀਡਰ ਬਣਦਾ, ਉਹਨੂੰ ਪਤਾ ਲੱਗਦਾ ਵੀ ਇਹ ਲੀਡਰ ਬਣ ਸਕਦਾ ਇਹਨਾਂ ਦਾ, ਉਹਨੂੰ ਖਤਮ ਕਰ ਦਿੰਦੇ ਆ। ਜਿਵੇਂ ਕਿ ਮਤਲਬ ਉਦਾਹਰਨ ਦੇ ਲਓ, ਦੀਪ ਸਿੱਧੂ, ਆਪਣਾ ਬਾਈ ਨਿੱਝਰ, ਅਤੇ ਇੱਧਰ ਮੂਸੇ ਵਾਲਾ, ਉਹਨਾਂ ਨੂੰ ਲੱਗਦਾ ਵੀ ਬਣ ਸਕਦਾ। ਅਤੇ ਜਿਹੜੇ ਜਾਅਲੀ ਬਣਾਏ ਹੋਏ ਨੇ ਲੀਡਰ ਆਪਣੇ ਸਿੱਖ ਜਥੇਬੰਦੀਆਂ ਦੇ, ਧੁੰਮੇ ਧਾਮੇ ਹੋਣੀ, ਧੁੰਦੇ ਹੋਣੀ, ਧੁੰਦਾਂ, ਇਹਨਾਂ ਨੇ ਤਾਂ ਧੁੰਦਾਂ ਪਾਤੀਆਂ। ਇਹ ਉਹ ਗੱਲ ਆ ਅੱਜ ਕਰ ਨਹੀਂ ਸਕਦੇ ਜਿਹੜੀ ਗੱਲ ਹੋਣੀ ਚਾਹੀਦੀ ਸੀ। ਇੱਕ ਉਹ ਸਰਤਾਜ ਨੇ ਗਾਣਾ ਗਾਤਾ ਉੱਪਰੋਂ ਜੀ, ਹਿੰਦ ਕੀ ਚਾਦਰ ਆਏ ਹੈ ਸਿੱਖ ਹਿੰਦੂਆਂ ਕੇ ਵਾਸਤੇ। ਕਿਆ ਬਾਤ ਹੈ, ਲੱਖ ਦੀ ਲਾਹਨਤ ਯਾਰ ਇਹੋ ਜਿਹੀ। ਤੂੰ ਪੱਗ ਬੰਨ੍ਹ ਕੇ ਪੀ ਐਚ ਡੀ ਕਰੀ ਹੋਈ ਆ ਬੰਦੇ ਦੀ, ਦੱਸ ਫਿਰ ਵੀ ਆਹ ਹਾਲ ਨੇ ਯਾਰ। ਇਹ ਤਰਾਸਦੀ ਆ ਬਹੁਤ ਬੜੀ, ਮੈਂ ਤਰਾਸਦੀ ਕਹਿ ਸਕਦਾ ਇਹ ਚੀਜ਼ ਨੂੰ। ਅਤੇ ਬਾਕੀ ਜਿਹੜੀ ਅਸਲੀ ਗੱਲ ਪਿੱਛੇ ਮੈਂ ਅੱਜ ਵੀਡੀਓ ਪਾਈ ਸੀ, ਗੱਲ ਇਹ ਆ ਵੀ ਜਦੋਂ ਉੱਨੀ ਸੌ ਚੁਰਾਸੀ ਮੰਨ ਲਓ ਵੀ ਅਗਲੇ ਭਰੇ ਬੈਠੇ ਸੀ ਚੁਰਾਸੀ ਜੋ, ਜਾਣੀ ਉਹਨਾਂ ਦਾ ਜਿਹੜਾ ਉਹ ਘੜੇ ਨੂੰ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਫੁੱਲ ਭਰਿਆ ਹੋਇਆ ਸੀ, ਬਸ ਉਹ ਛੱਲਾਂ ਮਾਰਨ ਸੀ, ਡੁੱਲਣ ਵਾਲਾ ਹੀ ਸੀ। ਉੱਕਣ ਇਹਨਾਂ ਦਾ ਸਾਡੇ ਖਿਲਾਫ, ਸਿੱਖਾਂ ਖਿਲਾਫ ਇੱਕ ਨਫ਼ਰਤ ਸੀ। ਹੁਣ ਕਈ ਕਹਿਣਗੇ ਵੀ ਨਹੀਂ ਨਹੀਂ, ਉਦੋਂ ਉਦੋਂ ਹੀ ਸੀਗਾ ਜੀ, ਉਹਨਾਂ ਨੇ ਕਾਂਗਰਸ ਨੇ ਕਰਾਇਆ ਸਾਰਾ, ਐਂ ਸੀ ਫਲਾਨਾ ਧਮਕਾ, ਸਭ ਫੁੱਦੂ ਗੱਲਾਂ ਨੇ। ਕਾਂਗਰਸ ਕਾਂਗਰਸ ਨੇ ਚੱਲ ਕਰਾਇਆ ਸੀ, ਠੀਕ ਆ, ਮੰਨ ਲੈਂਦੇ। ਇੱਕ ਆਮ ਬੰਦਾ ਵੀ ਉਹਦੇ ਵਿੱਚ ਸ਼ਾਮਲ ਸੀ। ਸ਼ਾਮਲ ਕਿਵੇਂ ਸੀ, ਤੁਹਾਨੂੰ ਇਹ ਗੱਲ ਹੁਣ ਤੁਹਾਨੂੰ ਮੈਂ ਦੱਸਦਾ, ਕਿਉਂਕਿ ਰਾਜੀਵ ਗਾਂਧੀ ਜਦੋਂ ਇਹ ਗੱਲ ਕਹਿੰਦਾ, ਉਦੋਂ ਬਾਅਦ 'ਚ ਉਹ ਵੋਟਾਂ 'ਚ, ਇਹ ਕਤਲੇਆਮ ਤੋਂ ਬਾਅਦ ਜਦੋਂ ਉਹ ਵੋਟਾਂ ਪੈਂਦੀਆਂ ਨੇ, ਰਾਜੀਵ ਗਾਂਧੀ ਇੰਨੇ ਜ਼ਿਆਦਾ ਬਹੁਮਤ ਨਾਲ ਜਿੱਤਦਾ ਵਾ, ਜਿੰਨੇ ਬਹੁਮਤ ਨਾਲ ਅੱਜ ਕੱਲ੍ਹ ਮੋਦੀ ਵੀ ਨਹੀਂ ਜਿੱਤਿਆ ਹਜੇ ਤੱਕ ਤਾਂ। ਕਹਿਣ ਦਾ ਮਤਲਬ ਇਹ ਸੀ ਵੀ ਉਹ ਸਾਰੇ ਲੋਕ ਖੁਸ਼ ਸੀ, ਉਹਨਾਂ ਦੇ ਦਿਲ ਖੁਸ਼ ਹੋ ਗਏ ਬੰਦਿਆਂ ਦੇ, ਜਿਹੜੇ ਸਾਨੂੰ ਬਹੁਤ ਪਤਾ ਨਹੀਂ ਕਿੰਨੇ ਕੁ ਦੇਰ ਦੇ ਭਰੇ ਹੋਏ ਸੀਗੇ, ਬਾਬੇ ਨਾਨਕ ਦੇ ਵੇਲੇ ਦੇ ਭਰੇ ਹੋਣੇ ਆ ਨਾ, ਕਿਉਂਕਿ ਉਦੋਂ ਵੀ ਉਹਨਾਂ ਨੇ ਗੁਰੂਆਂ ਨਾਲ ਸਾਡੇ ਜਿੱਦੇ ਗੁਰੂ ਸ਼ਹੀਦ ਕਰਾਏ, ਅਸਲੀ ਕਾਰਨ ਤਾਂ ਇਹੀ ਸੀ। ਕਹਿ ਦਿੰਦੇ ਨੇ ਮੁਗਲ ਨੇ, ਮੁਗਲਾਂ ਨੇ ਸ਼ਹੀਦ ਕਰੇ, ਨਹੀਂ, ਗੁਰੂਆਂ ਨੇ ਚੰਦੂ ਨੂੰ, ਗੁਰੂ ਅਰਜਨ ਦੇਵ ਜੀ ਨੂੰ ਚੰਦੂ ਹੀ ਕਾਰਨ ਅਸਲੀ ਸੀ, ਜਿਹਦੇ ਕਰਕੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ। ਬਾਕੀ ਤਾਂ ਸਭ ਗੱਲਾਂ ਸੀਗੀਆਂ ਅਸਲੀ, ਪਰ ਰੰਜਿਸ਼ ਉਹ ਦਿਲ 'ਚ ਰੱਖਦਾ ਹੁੰਦਾ ਸੀ।
ਅਸਲੀ ਰੰਜਿਸ਼ ਕਈ ਕਹਿੰਦੇ ਨੇ ਵੀ ਉਹਦੀ ਕੁੜੀ ਦਾ ਰਿਸ਼ਤਾ ਉਹਨਾਂ ਨੇ, ਉਹ ਵੀ ਹੋ ਸਕਦਾ, ਪਰ ਅਸਲੀ ਮੇਰੇ ਹਿਸਾਬ ਨਾਲ ਇਹ ਉਹੀ ਸੀਗਾ ਵੀ ਤੁਸੀਂ ਹਿੰਦੂ ਕਿਵੇਂ, ਵੀ ਹਿੰਦੂ ਦੀ ਜਿਹੜੀ ਇਹਨਾਂ ਦੀ ਸਿਸਟਮ ਆ ਉਹ ਖਤਮ ਹੁੰਦਾ, ਕਿਉਂਕਿ ਸਿੱਖ ਧਰਮ ਖੜ੍ਹਦਾ ਹੀ ਉੱਥੇ ਜਾ ਕੇ ਆ, ਸ਼ੁਰੂ ਹੀ ਉੱਥੋਂ ਹੁੰਦਾ ਜਿੱਥੇ ਇਹਨਾਂ ਦਾ ਖਾਤਮਾ ਸ਼ੁਰੂ ਹੋ ਜਾਂਦਾ ਉੱਥੋਂ, ਜਦੋਂ ਸਿੱਖ ਧਰਮ ਦੀ ਸ਼ੁਰੂਆਤ ਹੁੰਦੀ ਹੈ। ਕਿਸੇ ਵੀ ਚੀਜ਼ ਜੇ ਆਪਾਂ ਕਹੀਏ ਵੀ ਆਹ ਸਿੱਖ ਫਿਲੋਸਫੀ ਦੇ ਹਿਸਾਬ ਨਾਲ ਚੱਲਣਾ, ਤਾਂ ਜੇ ਚੱਲਾਂਗੇ ਤਾਂ ਹਿੰਦੂਆਂ ਦਾ ਜਿਹੜਾ ਸਿਸਟਮ ਆ ਉਹਨੂੰ ਬਿਲਕੁਲ ਹੀ ਬਾਈਕਾਟ ਕਰਨਾ ਪਊ। ਬਸ ਇੱਥੇ ਹੀ ਆਪਾਂ ਫੇਲ ਹਾਂ। ਅਗਲਿਆਂ ਨੇ ਸਾਨੂੰ ਬਾਈਕਾਟ ਕਰਨ ਨਹੀਂ ਦਿੱਤਾ ਹੋਇਆ ਸਾਡੇ ਫੈਮਲੀਆਂ 'ਚ ਲੋਕਾਂ ਨੂੰ। ਉਹ ਉਸ ਤਰੀਕੇ ਦਾ ਨੈਰੇਟਿਵ ਵੀ ਉਹਨਾਂ ਨੇ ਬੁਣਿਆ ਹੋਇਆ ਵਾ, ਜਿਵੇਂ ਚੁਰਾਸੀ ਵੇਲੇ ਤਾਂ ਉਦੋਂ ਇੱਕ ਹੀ ਇੱਕ ਦੋ ਕੀ ਨਿਊਜ਼ ਚੈਨਲ ਸੀ, ਉਹ ਉਹਨਾਂ ਦੇ ਹੀ ਸੀ, ਜੋ ਉਹ ਖਬਰ ਕਹਿੰਦੇ ਸੀ ਉਵੇਂ ਲੋਕਾਂ 'ਤੇ ਅਸਰ ਹੁੰਦਾ ਸੀ। ਲੋਕਾਂ ਨੇ ਗੁਆਂਢੀ ਆਸ ਗੁਆਂਢ 'ਚ ਕਹਿੰਦੇ ਟਾਕੀਆਂ ਥਾਣੀ ਦੇਖਦੇ ਵੀ ਹੁੰਦੇ ਸੀ ਹੁਣ ਸੀਗੇ ਕਈ, ਮੈਂ ਵੀਡੀਓ ਦੇਖਿਆ, ਪਰ ਛੁਡਾਉਣ ਨਹੀਂ ਸੀ ਕੋਈ ਆਉਂਦਾ ਹੁੰਦਾ। ਚਲੋ ਉਦੋਂ ਨਹੀਂ ਆਉਂਦੇ ਸੀ, ਮੰਨਦੇ ਡਰਦੇ ਹੋਣਗੇ, ਚਲੋ ਉਦੋਂ ਚੱਲ ਨਹੀਂ ਭਾਈ ਦਿਲ ਹੈ ਨਾ ਇਹਨਾਂ ਦਾ ਕੁਛ ਇਤਿਹਾਸ ਵੀ ਇੱਦਾਂ ਦਾ ਹੀ ਹੈ। ਪਰ ਉਹ ਤੋਂ ਬਾਅਦ 'ਚ ਤਾਂ ਬੰਦਾ ਆ ਸਕਦਾ, ਉਸ ਤੋਂ ਬਾਅਦ ਤਾਂ ਇਕੱਠੇ ਹੋ ਸਕਦੇ ਸੀ, ਮਹੀਨੇ ਬਾਅਦ, ਦੋ ਮਹੀਨੇ ਬਾਅਦ, ਸਾਲ ਬਾਅਦ, ਦੋ ਸਾਲ ਬਾਅਦ, ਫਿਰ ਉਦੋਂ ਤਾਂ ਕਹਿ ਸਕਦੇ ਵੀ ਭਾਈ ਤੁਹਾਡੇ ਨਾਲ ਗਲਤ ਹੋਇਆ ਸੀ, ਖੜ੍ਹੇ ਨਾ ਤੁਹਾਡੇ ਨਾਲ ਖੜ੍ਹੇ ਨੇ, ਖੜ੍ਹੇ ਉਹ ਨੇ ਸਾਡੇ ਨਾਲ ਅੱਜ ਵੀ। ਜਿਹੜਾ ਹਿੰਦੂਆਂ ਤੋਂ ਜਿਹੜੇ ਕਸ਼ਮੀਰੀ ਪੰਡਤ ਸੀ, ਕਸ਼ਮੀਰੀ ਪੰਡਤ ਵਾਲੀ ਬੈਲਟ ਆ ਜਿਹੜੀ, ਉਹ ਸਿੱਖਾਂ ਦੇ ਨਾਲ ਖੜ੍ਹਦੀ ਰਹੀ ਆ ਹਮੇਸ਼ਾ, ਉਹ ਗੁਰੂਆਂ ਦਾ ਸਿਧਾਂਤਾਂ ਨੂੰ ਮੰਨਦੇ ਆਏ ਨੇ। ਜਿਹੜਾ ਉਹਨਾਂ ਇੱਕ ਦੋ ਨੇ ਬ੍ਰਾਹਮਣਾਂ ਦੇ ਵਿੱਚ ਵੀ, ਪੰਡਤਾਂ ਦੇ, ਹਿੰਦੂਆਂ ਦੇ ਵਿੱਚ ਵੀ, ਜਿਵੇਂ ਉਹਨਾਂ ਦੇ ਵਿੱਚ ਆ ਮੁਸਲਮਾਨਾਂ ਦੇ ਵਿੱਚ ਸੈਯਦ ਪੰਜਾਬ ਪਤਾ ਨਹੀਂ ਕੀ ਹੁੰਦਾ, ਸੁੰਨੀ ਸੈਯਦ ਕੁਛ ਇੱਦਾਂ, ਇੱਕ ਨੇ ਇਹਨਾਂ ਦੇ ਵੀ ਆ ਸਾ ਸੈਬ ਅਤੇ ਹੱਕ, ਇੱਕ ਵਿਸ਼ਨੂੰ ਨੂੰ ਮੰਨਣ ਵਾਲੇ ਸੀ, ਇੱਕ ਸ਼ਿਵਜੀ ਨੂੰ ਮੰਨਣ ਵਾਲੇ ਸੀ, ਉਹ ਪਹਿਲਾਂ ਤੋਂ ਹੀ ਉਹਨਾਂ ਦਾ ਵਿਰੋਧ ਚੱਲਦਾ ਹੁੰਦਾ ਸੀ, ਅਤੇ ਇਸੇ ਲਈ ਉਦੋਂ ਆਏ ਸੀਗੇ। ਚਲੋ ਉਹ ਇੱਕ ਅਲੱਗ ਆ, ਉਹ ਚੀਜ਼ 'ਤੇ ਵੀ ਮੈਟਰ ਆ, ਉਹ ਇੱਕ ਅਲੱਗ ਵੀਡੀਓ ਬਣ ਸਕਦੀ ਆ ਉਹਦੇ ਉੱਤੇ। ਪਰ ਜੇ ਗੱਲ ਕਰੀਏ ਆਪਾਂ ਲੋਕਾਂ ਦੀ, ਆਮ ਲੋਕਾਂ ਦੀ ਵੀ, ਆਮ ਲੋਕ ਹਜੇ ਤੱਕ ਵੀ ਦੂਸਰੀ ਕਮਿਊਨਿਟੀ ਆਪਣੇ ਦੇਸ਼ ਦੇ ਵਿੱਚ ਕਿਸੇ ਜਗ੍ਹਾ 'ਤੇ ਤੁਸੀਂ ਦੱਸੋ ਵੀ ਕਹਿਣ ਜਿਹੜੇ ਵੀ ਹਾਂ ਬਈ ਤੁਹਾਡੇ ਨਾਲ ਗਲਤ ਹੋਇਆ, ਕੋਈ ਇੱਦਾਂ ਦੀ ਉਹਨਾਂ ਨੇ ਔਰਗਨਾਈਜ਼ਰ ਸਿਸਟਮ ਦੇ ਨਾਲ ਕੋਈ ਇਕੱਠ ਕੀਤਾ ਹੋਵੇ, ਕੋਈ ਮਤਲਬ ਸਰ ਕੋਈ ਲੀਡਰ ਨੇ ਉਹਨਾਂ ਦੇ ਨੇ ਕੋਈ ਮਤਲਬ ਇੱਦਾਂ ਦੀ ਗੱਲ ਕਰੀ ਹੋਵੇ ਜਿਹਦੇ ਨਾਲ ਆਪਾਂ ਨੂੰ ਲੱਗਦਾ ਵੀ ਵੀ ਹਾਂ ਯਾਰ ਕਿਸੇ ਨੂੰ ਤਾਂ ਰਿਅਲਾਈਜ਼ ਹੁੰਦਾ ਆ, ਕੋਈ ਤਾਂ ਹੈ ਬੰਦਾ ਸਹੀ ਜਿਹੜਾ ਸਾਡੇ ਸਾਡੇ ਵੀ ਦਰਦ ਨੂੰ ਸਮਝਦਾ ਇੱਥੇ ਕੋਈ। ਬਸ ਇਹੀ ਗੱਲ ਸੀ ਜੋ ਮੇਰੇ ਦਿਮਾਗ 'ਚ ਸੀ। ਬਾਕੀ ਆਪਾਂ ਹਰੇਕ ਨੂੰ ਗਲਤ ਨਾ ਨਹੀਂ ਹੁੰਦਾ, ਕੋਈ ਬੰਦਾ ਕਿਸੇ ਨੂੰ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਮੇਰੇ ਵੀ ਹੁਣ ਵਾਲ ਕਤਰ ਮਤਲਬ ਪਤ ਪਤਿਤਾਂ ਜੇ ਉਹ ਵੀ ਅਸੀਂ ਹੈ ਨਾ, ਪਰ ਗੁਰੂ ਦੀ ਮਿਹਰ ਹੋਊਗੀ, ਅਸੀਂ ਸਰਦਾਰ ਬਣਾਂਗੇ, ਦਾੜ੍ਹੇ ਪ੍ਰਕਾਸ਼ ਵੀ ਕਰਾਂਗੇ।
ਕਈ ਵਾਰੀ ਨਾ ਪਤਾ ਹੋਣ ਦੇ ਕਾਰਨ ਵੀ ਜ਼ਮੀਰ ਜਾਗਦੀਆਂ ਵਾਲੇ ਬੰਦੇ ਵੀ ਉਹ ਕੰਮ ਕਰ ਜਾਂਦੇ ਆ ਜੋ ਆਪਾਂ ਕਹਿੰਦੇ ਹੁੰਦੇ ਹਾਂ ਵੀ ਇਹਨਾਂ ਦੀ ਤਾਂ ਜ਼ਮੀਰ ਮਰੀ ਹੋਈ ਆ। ਬਸ ਇੰਨੀ ਗੱਲ ਹੀ ਸੀ। ਬਾਕੀ ਧੰਨਵਾਦ ਜੀ, ਮੈਨੂੰ ਮਾਫ ਕਰਿਓ ਜੋ ਮੇਰੇ ਤੋਂ ਗਲਤ ਮਲਤ ਗੱਲ ਕਹੀ ਗਈ ਹੋਵੇ ਕੋਈ। ਅਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ ਜੀ।